ਅੱਜ ਰਾਸਵੇਰੇ ਸਾਨੂੰ ਥੋੜੀ ਦੇਰ ਪਹਿਲਾਂ ਹੀ ਸਾਡੇ ਐਡਵੋਕੇਟ ਸਾਹਿਬ ਇੱਥੇ ਗੁਜੇਪੁਰ ਤੋਂ ਇਹਨਾਂ ਨੇ ਇੱਕ ਜਾਣਕਾਰੀ ਦਿੱਤੀ ਆ ਕਿ ਇੱਥੇ ਜੋ ਨਵਾਂ ਬਾਈਪਾਸ ਬਣ ਰਿਹਾ ਉਹਦੇ ਵਿੱਚ ਵੱਡੇ ਵੱਡੇ ਜਿਹੜੇ ਆ ਲਫਾਫੇ ਚਰਬੀ ਨਾਲ ਭਰੇ ਹੋਏ ਆ ਉਸ ਤੋਂ ਇਲਾਵਾ ਅਸੀਂ ਦੇਖਿਆ ਆ ਕਿ گاਉਂ ਦਾ ਸਿਰਿਆ ਨਾਲ ਕਿਸੇ ਨੇ ਰੱਸੀ ਪਾ ਕੇ ਗਾਉਂ ਵਿੱਚ ਹੀ ਲਿਆ ਕੇ ਫਿਰ ਉਹਦਾ ਕਤਲ ਕੀਤਾ ਗਿਆ ਸੋ ਉਸ ਤੋਂ ਇਹ ਜਾਣਕਾਰੀ ਪ੍ਰਾਪਤ ਹੋ ਰਹੀ ਹੈ ਜੋ ਮੌਜੂਦਾ ਹਾਲਾਤ ਆ ਇੱਥੇ ਵੱਡੇ ਪੱਧਰ ਤੇ 2-4 ਥਾਵਾਂ ਤੇ ਜਿਹੜੇ ਆ ਗੋਹ ਕਤਲ ਹੋ ਰਿਹਾ ਇੱਥੇ ਤੋਂ ਉਹਦੇ ਤੇ ਤਾਂ ਹੀ ਹੋਣਾ ਐਸਚੋ ਸਾਬ ਨੂੰ ਵੀ ਕਾਲ ਕੀਤੀ ਆ ਉਹ ਵੀ ਮੁੱਕ ਤੇ ਆ ਰਹੇ ਆ ਤੋਂ ਅਸੀਂ ਮੰਗ ਕਰਦੇ ਆ ਕਿ ਸਭ ਤੋਂ ਪਹਿਲਾਂ ਜਿਹੜਾ ਆ ਇਸ ਚੀਜ਼ ਦੀ ਜਾਂਚ ਕੀਤੀ ਜਾਵੇ ਕਿ ਇਹ ਕਿਹੜੇ ਵਿਅਕਤੀ ਨੇ ਅਤੇ ਫੋਰੀ ਤੌਰ ਤੇ ਜਿਹੜਾ ਆ ਪਰਚਾ ਜਿਹੜਾ ਦਰਜ ਕੀਤਾ ਜਾਵੇ ਤੇ ਨਾਲ ਹੀ ਜਿਹੜੀ ਬੰਦੀ ਕਾਰਵਾਈ ਆ ਉਹ ਕੀਤੀ ਜਾਵੇ ਅਤੇ ਇਸ ਚੀਜ਼ ਨੂੰ ਨੱਥ ਪਾਈ ਜਾਵੇ ਤਾਂ ਜੋ ਅਮਨ ਜਿਹੜਾ ਭਾਈਚਾਰਾ ਸਾਂਝਾ ਉਹ ਸਾਡੇ ਜਨਾਲੇ ਸ਼ਹਿਰ ਦੇ ਵਿੱਚ ਬਣੀ ਰਹੇ ਸਾਡਾ ਥਾਣਾ ਜਨਾਲਾ ਦਾ ਏਰੀਆ ਜੀ ਗੁੱਜਾਪੀਰ ਬਾਈਪਾਸ ਵਜਦਾ ਹੈ ਜੀ ਇਹ ਨਵਾਂ ਬਾਈਪਾਸ ਬਣ ਰਿਹਾ ਹੈ ਅੱਜ ਸਾਨੂੰ ਇੱਥੇ ਤਲਾਹ ਮਿਲੀ ਵੀ ਕੁਝ ਲਫਾਫਿਆਂ ਦੇ ਵਿੱਚ ਕੁਝ ਇਹੋ ਜਿਹਾ ਮਟੀਰੀਅਲ ਹੈਗਾ ਵਾ ਜਿਹਦੇ ਤੋਂ ਐਂ ਲੱਗਦਾ ਵਾ ਜਿਵੇਂ ਕਿਸੇ ਨੇ ਕੋਈ ਗਾਂ ਦਾ ਜਿੰਨਾ ਚਰਬੀ ਹੋਵੇ ਜਾਂ ਕੁਝ ਇਹੋ ਜਿਹਾ ਇਹਨਾਂ ਨੇ ਮਹਿਸੂਸ ਕੀਤਾ ਵਾ ਇਲਾਕੇ ਵਾਲਿਆਂ ਨੇ ਅਸੀਂ ਤੁਰੰਤ ਮੌਕੇ ਤੇ ਪਹੁੰਚ ਗਏ ਆ ਜੀ ਅਸੀਂ ਇੱਥੇ ਵੈਟਰਨਰੀ ਡਾਕਟਰਾਂ ਦੀ ਟੀਮ ਬੁਲਾਈ ਆ ਤੇ ਬਾਕੀ ਵੈਰੀਫਾਈ ਕਰਕੇ ਅਸੀਂ ਤੇ ਜੇ ਇਹੋ ਜਿਹੀ ਕੋਈ ਗੱਲ ਪਾਈ ਗਈ ਤਾਂ ਬਿਲਕੁਲ ਅਸੀਂ ਉਸੇ ਵੇਲੇ ਜਿਹੜੀ ਜੋ ਕਾਨੂੰਨੀ ਕਾਰਵਾਈ ਬੰਦੀ ਉਹ ਕਰਾਂਗੇ